ਲਓ ਵੀ ਦੋਸਤੋ, ਕੱਲ੍ਹ ਆਪਾਂ ਇੱਕ ਅਵਲਖ ਬਸ਼ੇਰੀ ਪਾਈ ਸੀ ਤੇ ਬਸ਼ੇਰੀ ਵੀਡੀਓ ਪਾਉਣ ਸਾਰੀ ਸੇਲ ਹੋ ਗਈ ਸੀ ਤੇ ਹਾਈਟ ਵਾਲੀ ਬੱਚੀ ਸੀ, ਤੇ ਉਹ ਚੀਜ਼ ਨੂੰ ਦੇਖਦੇ ਹੋਏ ਅੱਜ ਫੇਰ ਇੱਕ ਤੁਹਾਡੇ ਲਈ ਹਾਈਟ ਵਾਲੀ ਬੱਚੀ ਲਿਆਏ। ਦੋਸਤੋ, ਤੇਈ ਚੌਵੀ ਕੁ ਮਹੀਨੇ ਆ ਬੱਚੀ ਦੀ ਉਮਰ ਹੈ ਜੀ, ਲਗਭਗ ਆਪਾਂ ਕਹਿ ਦਈਏ ਦੋ ਕੁ ਸਾਲ ਦੇ ਆਸ-ਪਾਸ ਉਮਰ ਆ। ਖਾਨਦਾਨ ਮੱਝੂ ਕੇ ਵਾਲਾ ਤਗੜਾ ਖਾਨਦਾਨ ਆ, ਮਜ਼ਬੂਤ ਚੰਗੀ ਆ ਬੱਚੀ, ਪਲੀ ਹੋਈ ਚੰਗੀ ਆ ਤੇ ਕੱਦ ਦਾ ਤੁਹਾਡੇ ਸਾਹਮਣੇ ਆ। ਨਖਰਾ, ਐਟੀਟਿਊਡ, ਕੰਨ ਕੰਡੀਸ਼ਨ ਐਨ ਸਾਰੇ ਪੱਖੋਂ ਪੂਰੀ ਟੌਪ ਦੀ ਵਛੇਰੀ ਆ। ਜਿਹੜੇ ਭਰਾ ਚੰਗੀ ਬੱਚੀ ਪਾਲਣਾ ਚਾਹੁੰਦੇ ਚਾਹੁੰਦੇ ਆ, ਪੰਜਾਬ ਨਸਲ ਦੀ ਬੱਚੀ ਪਾਲਣਾ ਚਾਹੁੰਦੇ ਆ, ਤਾਂ ਮਿੱਤਰੋ ਵੀਡੀਓ ਪੂਰੀ ਦੇਖ ਲਓ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਦੀ ਇਹ ਵੀਡੀਓ ਦੋ ਫਰਵਰੀ ਦੋ ਹਜ਼ਾਰ ਛੱਬੀ ਦੀ ਆ ਤੇ ਬੱਚੀ ਵੀ ਉੱਡੂ ਉੱਡੂ ਕਰਦੀ ਲਿਆਤੀ ਤੁਹਾਡੇ ਸਾਹਮਣੇ। ਬਹੁਤ ਚੰਗੀ ਬੱਚੀ ਆ, ਵਾਲ ਪੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਸੋਹਣੀ ਸੁਨੱਖੀ ਬੱਚੀ ਆ। ਸੋ ਮਿੱਤਰੋ ਵੀਡੀਓ ਵੱਲ ਵਧਦੇ ਹਾਂ, ਵੀਡੀਓ ਦੀ ਡਿਟੇਲ ਦਿੰਦੇ ਹਾਂ, ਜ਼ਿਆਦਾ ਆਪਾਂ ਸਮਾਂ ਨਾ ਖਰਾਬ ਕਰੀਏ। ਤਾਂ ਮਿੱਤਰੋ ਬੱਚੀ ਜ਼ੋਰ 'ਚ ਆ, ਸਾਂਭੀ ਚੰਗੀ ਹੋਈ ਆ ਨਾ, ਤੇ ਕਰਦੀ ਵੀ ਉੱਡੂ ਉੱਡੂ ਫਿਰਦੀ। ਪਹਿਲਾਂ ਤਾਂ ਇਹਦੀ ਨੈਕ ਹੀ ਦੇਖੋ ਕਿੰਨੀ ਸੋਹਣੀ, ਘੋੜਿਆਂ ਨਾਲੋਂ ਵੀ ਚੰਗੀ ਧੌਣ ਲੱਗੀ ਹੋਈ ਆ। ਹਿੱਕ ਬਾਡੀ ਦੀ ਤੁਹਾਡੇ ਸਾਹਮਣੇ, ਹਿੱਕ ਹੁੱਕ ਬਹੁਤ ਖੁੱਲੀ ਆ, ਪੁੱਠਾ ਬਹੁਤ ਡਬਲ ਆ ਤੇ ਲੰਬੀ ਲੰਜੀ ਵੀ ਚੰਗੀ ਆ। ਕੰਨ ਪਤਲਾ ਬਰੀਕ ਛੋਟਾ ਕੰਨ ਲੱਗਿਆ ਹੋਇਆ ਜੀ, ਬਾਲ ਭੌਰੀਆਂ ਦੀ ਸਾਫ਼ ਆ। ਪੰਜਾਬ ਨਸਲ ਮੱਝੂ ਕੇ ਖਾਨਦਾਨ ਚੋਂ ਜੀ। ਦੋਸਤੋ ਖਲੀ ਦਾਰਾਪੁਰ ਵਾਲੀ ਲਾਈਨ ਚੋਂ ਆ ਬੱਚੀ, ਤੇ ਖਲੀ ਦਾਰਾਪੁਰ ਦਾ ਘੋੜਾ ਮੰਨ ਲਓ ਇੱਧਰ ਆਪਣਾ ਰਾਜਸਥਾਨ ਵਾਲੀ ਸਾਈਡ, ਮਾਲਕਾਂ ਨੇ ਜਿਵੇਂ ਦਾ ਆਪਾਂ ਨੂੰ ਦੱਸਿਆ ਆਪਾਂ ਉੱਦਾਂ ਹੀ ਤੁਹਾਨੂੰ ਦੱਸ ਦਿੰਦੇ ਆ। ਖਲੀ ਦਾਰਾਪੁਰ ਵਾਲੇ ਘੋੜੇ ਦਾ ਬੱਚੇ ਦੀ ਗਾਂ ਬੱਚੀ ਆ, ਮੰਨ ਲਓ ਖਲੀ ਦਾਰਾਪੁਰ ਵਾਲੇ ਦੀ ਪੋਤੀ ਦੱਸ ਕੇ ਆਪਾਂ ਨੂੰ ਦਿੱਤੀ ਆ। ਕੋਈ ਆਪਣੇ ਕੋਲ ਵੈਸੇ ਰਿਟਰਨ 'ਚ ਜਾਂ ਕੋਈ ਵੀਡੀਓ ਤਾਂ ਹੈ ਨਹੀਂ, ਉੱਦਾਂ ਹੀ ਜਿਵੇਂ ਆਪਾਂ ਨੂੰ ਮਾਲਕਾਂ ਨੇ ਦੱਸਿਆ ਆਪਾਂ ਤੁਹਾਨੂੰ ਉੱਦਾਂ ਹੀ ਦੱਸ ਦਿੰਦੇ ਆ। ਪੁੱਠਾ ਪੱਠਾ ਸੋਹਣਾ, ਡੈਪਲ ਸਟੇਜ 'ਚ ਬੱਚੀ ਆਈ ਹੋਈ ਹੈ ਤੇ ਕੱਦ ਲਗਭਗ ਦੋਸਤੋ ਸੱਠ ਦੇ ਆਸ-ਪਾਸ ਹੋਇਆ ਖੜ੍ਹੇ। ਪ੍ਰੋਪਰ ਤਾਂ ਆਪਾਂ ਸਕੇਲ ਨਾਲ ਤਾਂ ਨਹੀਂ ਬਣੀ, ਪਰ ਆਮ ਤੌਰ 'ਤੇ ਆਪਾਂ ਰੋਜ਼ ਹੀ ਜਾਨਵਰ ਲਿਆਉਂਦੇ, ਸੱਠ ਤੋਂ ਕੀ ਕਹਿਣਾ ਸੂਤ ਦੋ ਸੂਤ ਦਵੇ, ਪਰ ਪ੍ਰੋਪਰ ਫੀਤੇ ਵਾਲੀ ਤਾਂ ਸੱਠੋਂ ਬਾਹਰ ਹੋਊ ਦੋਸਤੋ, ਫੱਟੀ ਵਾਲੀ ਸੱਠ ਦੇ ਲਗਭਗ ਹੋਊ। ਤੇ ਹਿੱਕ ਹੁੱਕ ਤੋਂ ਹੀ ਦੇਖ ਲਓ, ਸੁੰਬ ਦਾ ਬਹੁਤ ਮਜ਼ਬੂਤ ਆ। ਜਿਵੇਂ ਆਪਾਂ ਕਹਿ ਦਿੰਦੇ ਆਪਣੇ ਪੰਜਾਬ ਨਸਲ ਦੀ ਜਿਹੜੀ ਬਣਤਰਾਂ ਜਿਹੜੀ ਸਕੀਨੀ ਆਉਂਦੀ ਹੈ ਨਾ, ਪੂਰੀ ਟੌਪ ਦੀ ਆਈ ਹੋਈ, ਲੰਬੀ ਲੰਜੀ ਵੀ ਸੋਹਣੀ ਆ। ਤੇ ਬਾਕੀ ਦੋ ਸਾਲ ਦੇ ਲਗਭਗ ਹੋਊਗੀ, ਦੋ ਚਾਰ ਮਹੀਨੇ ਸਾਂਭ ਕੇ ਬੱਚੀ ਮੀਟ ਕਰਾਉਣ ਵਾਲੀ ਵੀ ਹੋ ਜੂ। ਤੇ ਕੱਦ ਕੁੱਦ ਦਾ ਇੰਨਾ ਚਾਹੇ ਹੋਣੀ ਮੀਟ ਕਰਾ ਦੀ ਹੈ ਨਾ, ਸਵਾਰੀ ਦੀ ਵੀ ਤੁਸੀਂ ਚੜ੍ਹ ਸਕਦੇ ਹੋ ਜਿਹੜੇ ਭਰਾ ਨੇ ਲੈਣੀ। ਪਰ ਜਿਹੜੀਆਂ ਬਣਤਰਾਂ ਤੁਸੀਂ ਦੇਖ ਸਕਦੇ ਹੋ, ਦੋ ਪੈਰ ਚਿੱਟੇ, ਮੱਥੇ ਬਲੇਜ ਦੀ ਮਾਰਕਿੰਗ ਆ, ਬਣਤਰਾਂ ਨੈਕ ਦੀ, ਕੰਨ ਦੀ, ਸਾਰੀ ਹਿੱਕ ਬਾਡੀ ਸਾਰੀ ਤੁਹਾਡੇ ਸਾਹਮਣੇ। ਬਾਕੀ ਨੰਬਰ ਥੱਲੇ ਦਿੱਤੇ, ਸੰਪਰਕ ਕਰ ਲਿਓ।